ਹਾਫ ਗਾਜਰ ਲਈ ਆ, ਇੱਕ ਮੈਂ ਛੋਟਾ ਜਿਹਾ ਪਿਆਜ਼ ਲਿਆ ਵਾ ਤੇ ਦੋ ਮੈਂ ਚਕੁੰਦਰ ਦੇ ਪੀਸ ਲਏ ਆ ਛੋਟੇ ਛੋਟੇ। ਅੱਜ ਆਪਾਂ ਨਾ ਸਵੇਰੇ ਵਰਕਆਊਟ ਨਹੀਂ ਕੀਤਾ ਹੈਗਾ, ਮੇਰੀ ਤਬੀਅਤ ਕੁਛ ਠੀਕ ਨਹੀਂ ਹੈਗੀ ਸੀਗੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ meal ਨੂੰ ਤੁਸੀਂ ਰੋਜ਼ ਖਾ ਸਕਦੇ ਹੋ ਤਾਂ ਬਹੁਤ ਵਧੀਆ। ਅਗਰ ਬਾਕਸਿੰਗ ਤੁਸੀਂ ਨਹੀਂ ਕਰ ਸਕਦੇ ਹੈਗੇ ਤਾਂ ਤੁਸੀਂ fitness ਵਰਕਆਊਟ ਕਰ ਸਕਦੇ ਹੋ। ਜਾਂ 4 ਬੋਇਲ ਐਗ ਲਏ ਨੇ, ਜਿਹੜਾ ਇਹਦਾ ਯੈਲੋ ਪਾਰਟ ਆ ਜਿਹੜਾ ਉਹ ਮੈਂ ਕੱਢਤਾ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਜੀ 18ਵਾਂ ਦਿਨ ਤੇ ਦਿਨ ਹੈਗਾ ਅੱਜ ਦਾ ਵੀਰਵਾਰ। ਸੋ ਦੋਸਤੋ, ਮੈਂ 5 ਵਜੇ ਉੱਠ ਗਿਆ ਸੀਗਾ। ਉੱਠਣ ਸਾਰ ਪਹਿਲਾਂ ਮੈਂ ਸਭ ਤੋਂ ਪਹਿਲਾਂ ਮੈਂ ਗਰਮ ਪਾਣੀ ਕਰਕੇ ਪੀਤਾ ਤੇ ਅੱਜ ਮੇਰੀ ਕੁਛ ਨਾ ਸਿਹਤ ਠੀਕ ਜਿਹੀ ਨਹੀਂ ਹੈਗੀ, ਥੋੜ੍ਹਾ ਥੋੜ੍ਹਾ ਬੁਖਾਰ ਜਿਹਾ ਵੀ ਹੋਇਆ ਪਿਆ ਵਾ, ਯਾਨੀ ਕਿ ਥਕਾਵਟ ਬਹੁਤ ਜ਼ਿਆਦਾ ਹੋਈ ਪਈ ਆ, ਤੁਹਾਨੂੰ ਮੇਰੀ ਬੋਡੀ ਤੋਂ ਵੀ ਲੱਗਦਾ ਹੋਣਾ। ਸੋ ਅੱਜ ਮੇਰਾ ਵਰਕਆਊਟ ਕਰਨ ਦਾ ਕੋਈ ਇਰਾਦਾ ਨਹੀਂ ਹੈਗਾ। ਵੈਸੇ ਮੈਂ ਗਰਾਊਂਡ ਜਾਊਂਗਾ ਜ਼ਰੂਰ, ਗਰਾਊਂਡ ਜਾ ਕੇ ਦੇਖੂੰਗਾ, ਜੇ ਮੇਰਾ ਮੂਡ ਬਣ ਗਿਆ, ਬੋਡੀ ਨੇ ਸਾਥ ਦਿੱਤਾ ਤਾਂ ਮੈਂ ਵਰਕਆਊਟ ਕਰੂੰਗਾ। ਵੈਸੇ ਮੈਨੂੰ ਨਹੀਂ ਲੱਗਦਾ ਵਰਕਆਊਟ ਹੋਊਗਾ ਕਿਉਂਕਿ ਬੋਡੀ ਬਹੁਤ ਜ਼ਿਆਦਾ ਦਰਦ ਕਰਦੀ ਪਈ ਆ ਅਤੇ ਥੋੜ੍ਹਾ ਥੋੜ੍ਹਾ ਮੈਨੂੰ ਫੀਵਰ ਵੀ ਆ। ਜੇ ਮੈਂ ਵਰਕਆਊਟ ਕੀਤਾ ਤਾਂ ਮੈਨੂੰ ਇਹ ਆ ਵੀ ਫੀਵਰ ਜਿਹੜਾ ਮੇਰਾ ਉਹ ਜ਼ਿਆਦਾ ਵੱਧ ਨਾ ਜਾਵੇ। ਸੋ ਇਸ ਕਰਕੇ ਮੈਂ ਵਰਕਆਊਟ ਸ਼ਾਇਦ ਹੀ ਕਰਾਂ। ਸੋ ਆਪਾਂ ਜੇ ਸਵੇਰੇ ਆਪਾਂ ਇਕੱਲੀ ਰੈਸਟ ਹੀ ਕਰਾਂਗੇ, ਸਿਰਫ ਗਰਾਊਂਡ ਦੇ ਵਿੱਚ ਜਾ ਕੇ ਆਪਾਂ ਬੈਠਾਂਗੇ ਅਤੇ ਆਪਾਂ ਕਰਾਂਗੇ ਰੈਸਟ ਅਤੇ ਉਸ ਤੋਂ ਬਾਅਦ ਜੋ ਵੀ ਆਪਣਾ diet ਦਾ ਸ਼ਡਿਊਲ ਹੋਊਗਾ, ਅੱਜ ਆਪਾਂ diet ਨੂੰ ਫੋਲੋ ਕਰਾਂਗੇ। ਜੇ ਅਗਰ ਬੋਡੀ ਨੇ ਅਲਾਊ ਕੀਤਾ ਵਿੱਚ ਨੂੰ ਵਰਕਆਊਟ ਕਰਨ ਲਈ ਤਾਂ ਫਿਰ ਆਪਾਂ ਵਰਕਆਊਟ ਕਰਾਂਗੇ ਅਤੇ ਨਹੀਂ ਤਾਂ ਫਿਰ ਆਪਾਂ ਜੋ ਵੀ diet ਰਹੇਗੀ ਆਪਣੀ ਅੱਜ ਦੀ, ਆਪਾਂ ਉਹਦਾ ਹੀ ਵਲੋਗ ਬਣਾਵਾਂਗੇ ਅਤੇ ਸ਼ਾਮ ਨੂੰ ਆਪਾਂ ਜੋ ਵਰਕਆਊਟ ਹੋਊਗਾ ਅਤੇ ਸ਼ਾਮ ਦਾ ਵਲੋਗ ਆਪਾਂ ਬਣਾਵਾਂਗੇ। ਸੋ ਦੋਸਤੋ, ਵਲੋਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਵਲੋਗ ਦੇ ਵਿੱਚ ਦੱਸਦਾ ਰਹਾਂਗਾ ਜੀ। ਸੋ ਦੋਸਤੋ, ਮਿਲਦੇ ਹਾਂ ਹੁਣ ਸਿੱਧਾ ਆਪਾਂ ਗਰਾਊਂਡ ਦੇ ਵਿੱਚ। ਸੋ ਹਾਂਜੀ ਦੋਸਤੋ, 12 ਵੱਜ ਗਏ ਆ ਦੁਪਹਿਰ ਦੇ ਤੇ ਆਪਣੀ ਜਿਹੜੀ ਫਸਟ meal ਆ ਜਿਹੜਾ ਉਹਦਾ ਟਾਈਮ ਹੋ ਗਿਆ ਆਪਣੀ ਦਾ। ਤੇ ਜਿਵੇਂ ਅੱਜ ਆਪਾਂ ਨਾ ਸਵੇਰੇ ਵਰਕਆਊਟ ਨਹੀਂ ਕੀਤਾ ਹੈਗਾ, ਮੇਰੀ ਤਬੀਅਤ ਕੁਛ ਠੀਕ ਨਹੀਂ ਹੈਗੀ ਸੀਗੀ ਤੇ ਬੋਡੀ ਬਹੁਤ ਜ਼ਿਆਦਾ ਟਾਈਟ ਸੀ ਤੇ ਸ਼ਾਇਦ ਮੈਂ ਅੱਜ ਸ਼ਾਮ ਨੂੰ ਵੀ ਵਰਕਆਊਟ ਨਾ ਕਰਾਂ, ਸ਼ਾਇਦ ਮੈਂ ਨਾ ਹੀ ਕਰਾਂ ਵਰਕਆਊਟ, ਤੇ ਕਿਉਂਕਿ ਅੱਜ ਆਪਾਂ ਵਰਕਆਊਟ ਕੀਤਾ ਨਹੀਂਗਾ। ਪਰ ਜਿਹੜੀ ਆਪਣੀ diet ਆ ਨਾ, ਆਪਾਂ ਫੋਲੋ ਕਰਨੀ ਹੀ ਕਰਨੀ ਆ। ਦੇਖੋ, ਵਰਕਆਊਟ ਤੁਸੀਂ ਕਰੋ ਚਾਹੇ ਤੁਸੀਂ ਨਾ ਕਰੋ, ਠੀਕ ਆ, ਉਹ ਜ਼ਰੂਰੀ ਨਹੀਂ ਹੈਗਾ, ਪਰ ਸਹੀ ਸਭ ਤੋਂ ਜਿਹੜੀ ਜ਼ਰੂਰੀ ਚੀਜ਼ ਆ ਉਹ ਹੈਗੀ diet ਆ। ਤੁਸੀਂ diet ਨੂੰ ਪ੍ਰੋਪਰਲੀ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ ਜੇ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ। ਜੇ ਤੁਸੀਂ ਆਪਣੀ diet ਨੂੰ ਫੋਲੋ ਨਹੀਂ ਕਰੋਗੇ ਤਾਂ ਤੁਹਾਡਾ ਕੀ ਜਿਹੜਾ ਬੋਡੀ weight ਆ ਉਹ ਨਹੀਂ ਘਟੇਗਾ। ਸੋ ਹੁਣ ਆਪਾਂ ਜਿਹੜੇ 12 ਵੱਜ ਗਏ ਆਪਣੇ ਹੈ ਨਾ, ਹੁਣ ਜਿਹੜੀ ਆਪਣੀ ਫਸਟ meal ਆ ਉਹਦਾ ਟਾਈਮ ਹੋ ਗਿਆ ਤੇ ਉਹਦੇ ਵਿੱਚ ਮੈਂ ਲਿਆ ਵਾ 100 ਗ੍ਰਾਮ ਪਪੀਤਾ ਲਿਆ ਵਾ ਤੇ ਇੱਕ ਮੈਂ ਮਤਲਬ ਵੀ ਹਾਫ ਸਕੂਪ ਨਾ ਮੈਂ ਵੇ ਆਈਸੋਲੇਟ ਦਾ ਮੈਂ ਪਾਣੀ ਦੇ ਵਿੱਚ ਘੋਲ ਲਿਆ ਉਹਨੂੰ ਚੰਗੀ ਤਰ੍ਹਾਂ। ਵੇ ਆਈਸੋਲੇਟ ਮੈਂ protein ਚੰਗੀ ਤਰ੍ਹਾਂ ਘੋਲ ਲਿਆ ਵਾ, ਹੁਣ ਆਪਾਂ ਇਹ ਪੀਵਾਂਗੇ। ਤੇ ਨਾਲ ਮੈਂ 100 ਗ੍ਰਾਮ ਪਪੀਤਾ ਜਿਹੜਾ ਉਹਨੂੰ ਮੈਂ ਚੀਰ ਕੇ ਰੱਖ ਲਿਆ ਥੋੜ੍ਹਾ ਜਿਹਾ। 100 ਗ੍ਰਾਮ ਆਪਾਂ ਹੁਣ ਪਪੀਤਾ ਖਾਵਾਂਗੇ ਤੇ ਵੇ ਆਈਸੋਲੇਟ ਜਿਹੜਾ protein ਆਪਾਂ ਉਹ ਪੀਵਾਂਗੇ ਜੀ। ਇਹ ਆਪਣੀ ਫਸਟ meal ਆ। ਹੁਣ ਆਪਾਂ ਇਹ ਤੋਂ ਠੀਕ 2-2.5 ਘੰਟੇ ਬਾਅਦ, ਯਾਨੀ ਕਿ 2-2:30 ਵਜੇ ਨਾ ਆਪਾਂ ਕਰਾਂਗੇ ਲੰਚ। ਲੰਚ ਦੇ ਵਿੱਚ ਦੇਖਦੇ ਹਾਂ, ਅੱਜ ਲੰਚ ਦੇ ਵਿੱਚ ਕੋਈ ਨਵੀਂ ਚੀਜ਼ ਬਣਾਵਾਂਗੇ। ਸੋ ਉਹ ਚੀਜ਼ ਆਪਾਂ ਬਣਾ ਕੇ ਦੇਖਾਂਗੇ, ਵੈਜੀਟੇਬਲ ਵਗੈਰਾ ਆਪਾਂ ਬਣਾਵਾਂਗੇ ਅੱਜ, ਉਹ ਖਾਵਾਂਗੇ ਕਿ ਉਹਦੇ ਨਾਲ ਕੀ ਹੈ ਕਿ ਮਤਲਬ ਵੀ ਸਾਡੀ ਜਿਹੜੀ ਬੋਡੀ ਬਿਲਕੁਲ ਸਹੀ ਰਹੇ ਤੇ ਜਿਹੜਾ ਸਾਡਾ ਬੋਡੀ weight ਆ ਜਿਹੜਾ ਘਟਣ ਦੇ ਵਿੱਚ ਛੇਤੀ ਤੋਂ ਛੇਤੀ ਮਦਦ ਹੋਵੇ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ।
ਜੇ ਅਗਰ ਸ਼ਾਮ ਦਾ ਵਰਕਆਊਟ ਹੋਇਆ ਤਾਂ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ। ਮੈਨੂੰ ਨਹੀਂ ਲੱਗਦਾ ਵੀ ਮੈਂ ਵਰਕਆਊਟ ਕਰਾਂਗਾ। ਸੋ ਜੋ ਵੀ ਅਪਡੇਟ ਹੋਈ ਮੈਂ ਤੁਹਾਡੇ ਨਾਲ ਉਹ ਸ਼ੇਅਰ ਜ਼ਰੂਰ ਕਰਾਂਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਹੁਣ ਆਪਣਾ ਲੰਚ ਦਾ ਟਾਈਮ ਹੋ ਗਿਆ ਜੀ, ਠੀਕ 2:10 ਹੋ ਗਏ ਆ। ਤੇ ਹੁਣ ਆਪਾਂ ਅੱਜ ਲੰਚ ਦੇ ਵਿੱਚ ਆਪਾਂ ਨਾ ਗ੍ਰੀਨ ਵੈਜੀਟੇਬਲ ਦੇ ਜਿਹੜੇ ਆਪਾਂ ਨਾ ਵੈਜੀਟੇਬਲ ਨੇ ਜਿਹੜੇ ਉਹ ਬਣਾਏ ਨੇ। ਆਪਾਂ ਇਹਨਾਂ ਨੂੰ ਕਿਵੇਂ ਬਣਾਉਣਾ ਵਾ ਨਾ, ਇਹਦੇ ਵਿੱਚ ਆਪਾਂ ਇਹਦੇ ਵਿੱਚ ਪਾਇਆ ਗ੍ਰੀਨ ਬੀਨਸ ਪਾਏ ਜੀ, ਇਹਦੇ ਵਿੱਚ ਮਸ਼ਰੂਮ ਪਾਈ ਆ, ਗਾਜਰ ਪਾਈ ਆ, ਸ਼ਿਮਲਾ ਮਿਰਚ ਪਾਈ ਆ, ਇਹਦੇ ਵਿੱਚ ਮੈਂ 150 ਗ੍ਰਾਮ ਇਹਦੇ ਵਿੱਚ ਮੈਂ ਪਨੀਰ ਵੀ ਪਾਇਆ ਵਾ ਤੇ ਹਰੇ ਮਟਰ ਵੀ ਇਹਦੇ ਵਿੱਚ ਮੈਂ ਪਾਏ ਹੋਏ ਆ। ਮਤਲਬ ਵੀ ਬਹੁਤ ਸਾਰੀ ਮੈਂ ਵੈਜੀਟੇਬਲ ਇਹਦੇ ਵਿੱਚ ਮੈਂ ਐਡ ਕੀਤੀਆਂ ਨੇ ਤੇ ਉੱਪਰ ਇਹਦੇ ਮੈਂ ਇੱਕ ਨਿੰਬੂ ਨਿਚੋੜਤਾ। ਉਹ ਪਹਿਲਾਂ ਜਿਹੜੀ ਕਿਹੜੀ ਵੈਜੀਟੇਬਲਾਂ ਮੈਂ ਪਾਈਆਂ ਨੇ, ਉਹ ਪਹਿਲਾਂ ਮੈਂ ਸਾਰੀਆਂ ਬਰੀਕ ਬਰੀਕ ਮੈਂ ਕੱਟ ਲਈਆਂ। ਉਹਨਾਂ ਨੂੰ ਕੱਟਣ ਤੋਂ ਬਾਅਦ ਮੈਂ ਕਿਵੇਂ ਬਣਾਈ ਆ, ਉਹਦੀ ਮੈਂ ਇੱਕ ਅਲੱਗ ਤੋਂ ਰੈਸਪੀ ਮੈਂ ਬਣਾਈ ਹੋਈ ਆ, ਉਹ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਵੀ ਇਹਨਾਂ ਨੂੰ ਕਿਵੇਂ ਬਣਾਉਣਾ ਵਾ। ਸੋ ਉਹ ਸਾਰੀ ਮੈਂ ਮਿਕਸ ਜਿਹੜੀ ਆ ਵੈਜੀਟੇਬਲ ਜਿਹੜੀ ਸਾਡੇ ਲਈ ਬਹੁਤ ਜ਼ਰੂਰੀ ਨੇ, ਸੋ ਉਹਨਾਂ ਨੂੰ ਮੈਂ ਕੱਟ ਕੇ ਇਸ ਤਰ੍ਹਾਂ ਨਾ ਹਲਕਾ ਜਿਹਾ ਮਤਲਬ ਦੇਸੀ ਘਿਓ ਪਾ ਕੇ ਜਾਂ ਓਲਿਵ ਆਇਲ ਪਾ ਕੇ ਤੁਸੀਂ ਬਣਾ ਸਕਦੇ ਹੋ, ਇਹ ਬਹੁਤ ਵਧੀਆ ਵਾ। ਸੋ ਆਪਾਂ ਲੰਚ ਦੇ ਵਿੱਚ ਅੱਜ ਇਹੀ ਖਾਵਾਂਗੇ ਆਪਾਂ। ਇਹ ਮੈਂ ਲਏ 400-500 ਗ੍ਰਾਮ ਆ ਇਹ ਮੇਰੇ, ਤੇ ਨਾਲ ਆਪਾਂ ਇੱਕ ਕੱਪ ਲਿਆ ਵਾ ਗ੍ਰੀਨ ਟੀ ਦਾ ਜੀ। ਗ੍ਰੀਨ ਟੀ ਦਾ ਆਪਾਂ ਇੱਕ ਕੱਪ ਲਿਆ ਵਾ ਨਾਲ, ਤੇ ਗ੍ਰੀਨ ਟੀ ਦੇ ਨਾਲ ਅੱਜ ਆਪਾਂ ਇਹ ਇੱਕ ਆਪਾਂ ਜਿਹੜੇ ਗ੍ਰੀਨ ਵੈਜੀਟੇਬਲ ਨੇ ਜਿਹੜੇ ਇਹ ਆਪਾਂ ਅੱਜ ਖਾਵਾਂਗੇ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ meal ਨੂੰ ਤੁਸੀਂ ਰੋਜ਼ ਖਾ ਸਕਦੇ ਹੋ। ਇਹਦਾ ਬਹੁਤ ਜ਼ਿਆਦਾ ਬੈਨੀਫਿਟ ਆ ਤੁਹਾਨੂੰ, ਕਿਉਂਕਿ ਇਹਦੇ ਵਿੱਚੋਂ ਤੁਹਾਨੂੰ ਫਾਈਬਰ ਵੀ ਮਿਲੇਗਾ, protein ਵੀ ਮਿਲੇਗਾ ਤੇ ਇਹਦੇ ਵਿੱਚ ਜੋ ਵੀ ਤੁਹਾਨੂੰ ਵਧੀਆ ਲੱਗਦਾ, ਜਿਵੇਂ ਬਰੋਕਲੀ ਹੋ ਗਈ, ਮੱਕੀ ਦੇ ਦਾਣੇ ਹੋ ਗਏ, ਇੱਦਾਂ ਦੀਆਂ ਚੀਜ਼ਾਂ ਵੀ ਤੁਸੀਂ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਸੋ ਦੋਸਤੋ, ਜਿਹੜੀ ਆਪਣੀ ਲੰਚ ਦੀ meal ਆ ਜਿਹੜੀ ਆਪਣੀ ਇਹ ਅੱਜ ਆਪਣੀ meal ਆ ਜੀ। ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ ਜਿਹੜੀ ਤੁਸੀਂ meal ਨੂੰ ਤੁਸੀਂ ਟਰਾਈ ਕਰ ਸਕਦੇ ਹੋ। ਸੋ ਦੋਸਤੋ, ਹੁਣ ਲੰਚ ਕਰਕੇ ਨਾ ਆਪਾਂ 2-3 ਘੰਟੇ ਸੋਵਾਂਗੇ, ਰੈਸਟ ਕਰਾਂਗੇ। ਜੇ ਕਿਤੇ ਮਤਲਬ ਵੀ ਆਪਣੀ ਅੱਖ ਖੁੱਲ੍ਹ ਗਈ ਤਾਂ ਫਿਰ ਆਪਾਂ ਸ਼ਾਮ ਨੂੰ ਗਰਾਊਂਡ ਜਾਵਾਂਗੇ। ਜੇ ਆਪਣੀ ਅੱਖ ਨਾ ਖੁੱਲ੍ਹੀ ਤਾਂ ਫਿਰ ਨਹੀਂ ਆਪਾਂ ਗਰਾਊਂਡ ਜਾਂਦੇ ਹੈਗੇ, ਨਹੀਂ ਤਾਂ ਆਪਾਂ ਕੰਪਲੀਟ ਰੈਸਟ ਹੀ ਕਰਾਂਗੇ। ਸੋ ਹੁਣ 5-6 ਵਜੇ ਜਿਹੜੀ ਆਪਣੀ meal ਆਪਾਂ ਨਾ ਉਹ meal ਆਪਾਂ ਖਾਵਾਂਗੇ, ਕਿਉਂਕਿ ਦੇਖੋ ਤੁਸੀਂ ਜੇ ਅਗਰ ਇੱਕ ਅੱਧਾ ਦਿਨ ਤੁਸੀਂ ਵਰਕਆਊਟ ਨਹੀਂ ਵੀ ਕਰੋਗੇ ਨਾ ਤਾਂ ਚੱਲ ਜਾਏਗਾ, ਪਰ ਜਿਹੜੀ diet ਆ ਤੁਸੀਂ diet ਨੂੰ ਬਿਲਕੁਲ ਸਟ੍ਰਿਕਟਲੀ ਵਧੀਆ ਤਰੀਕੇ ਨਾਲ ਤੁਸੀਂ ਫੋਲੋ ਕਰਨਾ। ਜਿਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਵਾ, ਸਾਰਾ ਕੰਮ ਆ ਜਿਹੜਾ ਨਾ 70-80% ਸਾਡੀ diet 'ਤੇ ਹੀ ਆ। ਜਿੰਨੀ ਵਧੀਆ ਤੁਹਾਡੀ diet ਹੋਊਗੀ, ਉਨਾ ਵਧੀਆ ਤੁਹਾਡੀ ਬੋਡੀ ਬਣੇਗੀ, ਉਨੇ ਤੁਸੀਂ ਫਿੱਟ ਹੋਵੋਗੇ ਤੇ ਉਨੀ ਛੇਤੀ ਤੁਹਾਡਾ ਜਿਹੜਾ ਬੋਡੀ weight ਆ ਉਹ ਘਟੇਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲੀ ਅਪਡੇਟ ਆਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦਿੰਦਾ ਰਹਾਂਗਾ ਜੀ। ਸੋ ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Mr. SAROAY Vlog ਦੇ ਵਿੱਚ ਜੀ। ਸੋ ਦੋਸਤੋ, ਹੁਣ ਰਾਤ ਦੇ 8 ਵੱਜ ਚੁੱਕੇ ਆ ਤੇ ਆਪਣਾ ਡਿਨਰ ਦਾ ਟਾਈਮ ਹੋ ਗਿਆ ਜੀ। ਸੋ ਆਪਾਂ ਗਰਾਊਂਡ ਜਾਣਾ ਸੀਗਾ, ਪਰ ਮੈਂ ਗਰਾਊਂਡ ਗਿਆ ਨਹੀਂ ਹੈਗਾ। ਮੈਂ ਥੋੜ੍ਹੀ ਦੇਰ ਲਈ ਸੁੱਤਾ ਸੀਗਾ, ਪਰ ਮੇਰੀ ਅੱਖ ਖੁੱਲ੍ਹ ਗਈ ਸੀ। ਮੈਂ ਸੋਚਿਆ ਵੀ ਚੱਲ ਮੈਂ ਗਰਾਊਂਡ ਜਾ ਆਉਂਦਾ, ਪਰ ਮੇਰੀ ਨਾ ਬੋਡੀ ਬਹੁਤ ਜ਼ਿਆਦਾ ਦਰਦ ਕਰਦੀ ਪਈ ਸੀਗੀ ਤੇ ਉੱਤੋਂ ਸਿਹਤ ਵੀ ਠੀਕ ਨਹੀਂ ਸੀ। ਫਿਰ ਮੈਂ ਸੋਚਿਆ ਵੀ ਯਾਰ ਕਾਹਨੂੰ ਆਪਾਂ ਪੰਗਾ ਲੈਣਾ ਵਾ, ਐਵੇਂ ਗਰਾਊਂਡ ਦੇ ਵਿੱਚ ਜਾ ਕੇ ਆਪਾਂ ਜ਼ੋਰ ਲਾ ਲਈਏ ਵੀ ਸਰੀਰ ਹੋਰ ਅੱਗੇ ਨਾਲੋਂ ਖਰਾਬ ਹੋ ਜੇ। ਸੋ ਮੈਂ ਸੋਚਿਆ ਵੀ ਆਪਾਂ ਰੈਸਟ ਕਰ ਲਈਏ, ਰੈਸਟ is the best, ਕਿਉਂਕਿ ਲਗਾਤਾਰ ਤੋਂ ਮੈਂ ਜ਼ੋਰ ਲਾਉਂਦਾ ਆ ਰਿਹਾ, ਮੈਂ ਕਿਸੇ ਦਿਨ ਕੋਈ ਰੈਸਟ ਨਹੀਂ ਕੀਤੀ ਹੈਗੀ। ਤੁਸੀਂ ਵੀ ਮੇਰੇ ਵਲੋਗ ਦੇਖੀ ਆ। ਤੇ ਬਾਕੀ ਆਪਾਂ diet ਦੇ ਵੀ ਆਪਾਂ ਮਤਲਬ ਵੀ ਪੂਰੇ ਪਾਬੰਦ ਚੱਲਦੇ ਪਏ ਹਾਂ ਵੀ ਨਾ ਕੋਈ ਲਟਰਮ ਪਟਰਮ ਕੋਈ ਵੀ ਚੀਜ਼ ਨਹੀਂ ਖਾਂਦੇ ਹੈਗੇ, ਮਿੱਠਾ ਮੁੱਠਾ ਆਪਾਂ ਕੁਛ ਵੀ ਨਹੀਂ ਖਾ ਰਹੇ ਹੈਗੇ, ਨਾ ਆਪਾਂ ਕਾਬਜੇ ਵਗੈਰਾ ਖਾਂਦੇ ਪਏ। ਸੋ ਇਸ ਕਰਕੇ ਮੈਂ ਸੋਚਿਆ ਵੀ ਯਾਰ ਰੈਸਟ ਕਰਦੇ ਹਾਂ। ਸੋ ਹੁਣ ਆਪਣਾ ਡਿਨਰ ਦਾ ਟਾਈਮ ਹੋ ਗਿਆ ਤੇ ਵਿੱਚ ਮੈਂ ਇੱਕ ਛੋਟਾ ਜਿਹਾ ਐਪਲ ਖਾ ਲਿਆ ਸੀਗਾ, ਮੈਨੂੰ ਭੁੱਖ ਲੱਗੀ ਸੀ। ਵਿੱਚ ਮੈਂ ਬਲੈਕ ਕੌਫੀ ਪੀਤੀ 5 ਕੁ ਵਜੇ ਤੇ ਨਾਲ ਮੈਂ ਐਪਲ ਖਾ ਲਿਆ ਜੀ ਇੱਕ ਉਹਦੇ। ਤੇ ਹੁਣ 8 ਵੱਜ ਗਏ, ਹੁਣ ਆਪਾਂ ਡਿਨਰ ਕਰਨ ਲੱਗੇ ਤੇ ਡਿਨਰ ਦੇ ਵਿੱਚ ਕੀ ਕੁਛ ਆ ਉਹ ਮੈਂ ਤੁਹਾਨੂੰ ਦਿਖਾ ਦਿੰਦਾ ਜੀ। ਆਪਣਾ ਅੱਜ ਡਿਨਰ ਦੇ ਵਿੱਚ ਹੈਗਾ ਜੀ, ਪਹਿਲਾਂ ਤਾਂ ਮੈਂ ਇੱਕ ਪਲੇਟ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਨਾ ਮੈਂ ਇੱਕ ਹਾਫ ਖੀਰਾ ਲਿਆ ਵਾ, ਹਾਫ ਗਾਜਰ ਲਈ ਆ, ਇੱਕ ਮੈਂ ਛੋਟਾ ਜਿਹਾ ਪਿਆਜ਼ ਲਿਆ ਵਾ ਤੇ ਦੋ ਮੈਂ ਚਕੁੰਦਰ ਦੇ ਪੀਸ ਲਏ ਆ ਛੋਟੇ ਛੋਟੇ ਜਿਹੇ ਜੀ। ਤੇ ਇਹ ਨਾਲ ਦੇ ਮੈਂ ਲਏ ਨੇ 4 ਬੋਇਲ ਐਗ ਲਏ ਨੇ, ਜਿਹੜਾ ਇਹਦਾ ਯੈਲੋ ਪਾਰਟ ਆ ਨਾ ਉਹ ਮੈਂ ਕੱਢਤਾ ਤੇ ਬਾਕੀ ਨਾਲ ਇੱਕ ਕੌਲੀ ਮੈਂ ਦਾਲ ਦੀ ਲਈ ਹੈ। ਜਿਹੜੀ ਆਪਾਂ ਦਾਲ ਬਣਾਈ ਹੈ ਨਾ, ਇਹ ਬਿਨਾਂ ਤੜਕੇ ਤੋਂ ਬਣਾਈ ਹੈ ਜੀ। ਇਹਦੇ ਵਿੱਚ ਮਤਲਬ ਵੀ ਆਪਾਂ ਕੋਈ ਤੇਲ ਵਗੈਰਾ ਕੁਛ ਵੀ ਨਹੀਂ ਪਾਇਆ ਹੈਗਾ, ਪਿਆਜ਼ ਟਮਾਟਰ ਬਸ ਇਸੇ ਤਰ੍ਹਾਂ ਪਾਤੇ ਸੀਗੇ ਤੇ ਵਿੱਚ ਦਾਲ ਪਾ ਕੇ ਆਪਾਂ ਬਣਾ ਲਈ ਬਿਨਾਂ ਤੜਕੇ ਤੋਂ। ਤੇ ਇਹ ਚਾਰ ਆਂਡੇ ਆ, ਇਹਦਾ ਜਿਹੜਾ ਯੈਲੋ ਪਾਰਟ ਆ ਉਹ ਆਪਾਂ ਕੱਢਤਾ ਤੇ ਇਹ ਆਪਣੀ ਪਲੇਟ ਸਲਾਦ ਦੀ ਆ। ਇਹ ਆਪਣਾ ਅੱਜ ਦਾ ਰਾਤ ਦਾ ਡਿਨਰ ਹੋਏਗਾ ਜੀ ਆਪਣਾ ਇਹ। ਦੋਸਤੋ, ਤੁਸੀਂ ਦੇਖ ਹੀ ਲਿਆ ਜੀ ਵੀ ਆਪਣਾ ਡਿਨਰ ਦੇ ਵਿੱਚ ਅੱਜ ਕੀ ਕੁਛ ਹੋਊਗਾ। ਸੋ ਹੁਣ ਮਤਲਬ ਵੀ ਆਪਾਂ ਡਿਨਰ ਕਰਕੇ ਨਾ ਘੰਟਾ ਕੁ ਮੈਂ ਆਪਣਾ ਕੰਪਿਊਟਰ ਦੇ ਉੱਤੇ ਕੰਮ ਕਰਨਾ ਵਾ। ਕੰਪਿਊਟਰ ਦੇ ਉੱਤੇ ਕੰਮ ਕਰਕੇ ਫਿਰ ਮੈਂ ਸੋ ਜਾਣਾ, ਕਿਉਂਕਿ ਮੈਂ ਸਵੇਰੇ ਵੀ ਮੇਰੇ ਕੋਲ ਪ੍ਰੈਕਟਿਸ ਨਹੀਂ ਹੋਣੀ ਹੈਗੀ। ਮੈਨੂੰ ਕੋਈ ਨਾ ਪਟਿਆਲੇ ਬਹੁਤ ਜ਼ਿਆਦਾ ਜ਼ਰੂਰੀ ਕੰਮ ਪੈ ਗਿਆ। ਮੈਂ ਸਵੇਰੇ ਪਟਿਆਲੇ ਪੰਜਾਬੀ ਯੂਨੀਵਰਸਿਟੀ ਪਟਿਆਲੇ ਜਾਣਾ ਵਾ ਤੇ ਯੂਨੀਵਰਸਿਟੀ ਦੇ ਵਿੱਚ ਮੈਨੂੰ ਕੋਈ ਬਹੁਤ ਜ਼ਰੂਰੀ ਕੰਮ ਆ ਤੇ ਮੈਂ ਉੱਥੇ ਜਾ ਕੇ ਆਉਣਾ ਵਾ। ਮੈਂ ਕੱਲ੍ਹ ਸਵੇਰੇ ਤੜਕੇ 5 ਵਜੇ, 5, 5:30 ਮੈਂ ਨਿਕਲ ਜਾਣਾ ਜਲੰਧਰ ਤੋਂ ਤੇ ਯੂਨੀਵਰਸਿਟੀ ਪਹੁੰਚ ਕੇ ਉੱਥੋਂ ਕੰਮ ਕਰਕੇ ਮੈਂ ਫਿਰ ਵਾਪਸ ਜਲੰਧਰ ਆਉਣਾ ਵਾ। ਜਲੰਧਰ ਆ ਕੇ ਫਿਰ ਮੈਂ ਕੱਲ੍ਹ ਸ਼ਾਮ ਦੀ ਪ੍ਰੈਕਟਿਸ ਮੈਂ ਕਰਨੀ ਹੀ ਕਰਨੀ ਆ ਹਰ ਹਾਲਤ ਦੇ ਵਿੱਚ। ਮੈਂ ਕੋਸ਼ਿਸ਼ ਕਰਨੀ ਆ ਵੀ ਮੈਂ 4 ਵਜੇ ਤੋਂ ਪਹਿਲਾਂ ਪਹਿਲਾਂ ਨਾ ਯੂਨੀਵਰਸਿਟੀ ਤੋਂ ਕੰਮ ਕਰਾ ਕੇ 4 ਵਜੇ ਤੋਂ ਪਹਿਲਾਂ ਪਹਿਲਾਂ ਯਾਨੀ ਕਿ ਮੈਂ ਜਲੰਧਰ ਵਿੱਚ ਮੈਂ ਵਾਪਸ ਆ ਜਾਂ। ਵੀ 4:30 ਵਜੇ ਸਾਡੀ ਪ੍ਰੈਕਟਿਸ ਸ਼ੁਰੂ ਹੋਣੀ ਆ, ਵੀ 4:30, 5, 5 ਵਜੇ ਤੱਕ ਵੀ ਆ ਗਿਆ ਮੈਂ, 5 ਵਜੇ ਵੀ ਮੈਂ ਆਪਣੀ ਪ੍ਰੈਕਟਿਸ ਕਰ ਲੈਣੀ ਆ ਜਿੰਨੀ ਕੁ ਮੇਰੇ ਕੋਲ ਹੋਈ, ਘੰਟਾ ਕੁ ਯਾਨੀ ਕਿ ਮੈਂ ਖਿੱਚ ਕੇ ਲਾ ਲੈਣਾ ਮੈਂ। ਸੋ ਕੋਸ਼ਿਸ਼ ਮੇਰੀ ਇਹੀ ਰਹੂਗੀ। ਸੋ ਕਿਉਂਕਿ ਅੱਜ ਦੀ ਵੀ ਪ੍ਰੈਕਟਿਸ ਹੋਈ, ਅੱਜ ਦੀ ਰੈਸਟ ਹੋ ਜਾਣੀ ਆ ਤੇ ਕੱਲ੍ਹ ਨੂੰ ਸਵੇਰ ਦੀ ਬਿਲਕੁਲ ਨਹੀਂ ਹੋਣੀ, ਕਿਉਂਕਿ ਸਵੇਰੇ ਮੈਂ ਤੜਕੇ ਨਿਕਲ ਜਾਣਾ ਪਟਿਆਲੇ ਨੂੰ। ਸੋ ਫਿਰ ਕੱਲ੍ਹ ਸ਼ਾਮ ਦੀ ਮੈਂ ਪੂਰੀ ਕੋਸ਼ਿਸ਼ ਕਰਨੀ ਆ ਵੀ ਕੱਲ੍ਹ ਸ਼ਾਮ ਨੂੰ ਮੈਂ ਵਰਕਆਊਟ ਕਰਨਾ ਹੀ ਕਰਨਾ ਵਾ। ਸੋ ਹੁਣ ਆਪਾਂ ਡਿਨਰ ਕਰ ਲੈਣਾ ਤੇ ਕੱਲ੍ਹ ਨੂੰ ਆਪਾਂ ਸ਼ਾਮ ਤੱਕ ਕੁਛ ਵੀ ਨਹੀਂ ਖਾਣਾ ਹੈਗਾ। ਸਿਰਫ ਸਵੇਰੇ ਉੱਠ ਕੇ ਆਪਾਂ ਬਲੈਕ ਕੌਫੀ ਪੀਵਾਂਗੇ। ਸਭ ਤੋਂ ਪਹਿਲਾਂ ਆਪਾਂ ਸਵੇਰੇ ਉੱਠ ਕੇ ਗਰਮ ਪਾਣੀ ਪੀਵਾਂਗੇ, ਫਿਰ ਬਲੈਕ ਕੌਫੀ ਪੀਵਾਂਗੇ, ਫਿਰ ਆਪਾਂ ਤਿਆਰ ਹੋ ਕੇ ਸਿੱਧਾ ਪਟਿਆਲੇ ਨੂੰ ਨਿਕਲ ਜਾਣਾ ਤੇ ਉੱਥੇ ਵੀ ਆਪਾਂ ਕੁਛ ਨਹੀਂ ਖਾਣਾ ਹੈਗਾ। ਤੇ ਕੱਲ੍ਹ ਨੂੰ ਸ਼ਾਮੀ ਜਦੋਂ ਆਵਾਂਗੇ ਆਪਾਂ ਇਸੇ ਟਾਈਮ 7-8 ਵਜੇ ਹੀ ਆਪਾਂ ਕੁਛ ਖਾਵਾਂਗੇ। ਸੋ 22-23 ਘੰਟੇ ਦੀ ਫਾਸਟਿੰਗ ਹੋ ਜਾਣੀ ਆ ਕੱਲ੍ਹ ਨੂੰ। ਸੋ ਅਗਰ ਵਿੱਚ ਕੋਈ ਅਪਡੇਟ ਹੋਈ ਤਾਂ ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਰਹਾਂਗਾ। ਸੋ ਪਲੀਜ਼ ਬਲੌਗ ਦੇ ਨਾਲ ਬਣੇ ਰਹੋ। ਸੋ ਦੋਸਤੋ, ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ, ਫਿੱਟ ਹੋਣਾ ਚਾਹੁੰਦੇ ਹੋ, ਹਨਾ, fitness ਵਰਕਆਊਟ ਕਰਨਾ ਚਾਹੁੰਦੇ ਹੋ, ਜੋ ਮੈਂ ਆਪਣੇ ਬਲੌਗ ਦੇ ਵਿੱਚ ਕਰਦਾ ਵਾਂ ਬਾਕਸਿੰਗ ਨੂੰ ਛੱਡ ਕੇ, ਹਨਾ, ਜੇ ਤੁਸੀਂ ਬਾਕਸਿੰਗ ਕਰ ਸਕਦੇ ਹੋ ਤਾਂ ਬਹੁਤ ਵਧੀਆ। ਅਗਰ ਬਾਕਸਿੰਗ ਤੁਸੀਂ ਨਹੀਂ ਕਰ ਸਕਦੇ ਹੈਗੇ ਤਾਂ ਤੁਸੀਂ fitness ਵਰਕਆਊਟ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮਤਲਬ ਵੀ ਹੋਰ ਕੋਈ ਜੋ ਜਿੰਮ ਦੀ ਸਟਰੈਂਥ ਟ੍ਰੇਨਿੰਗ ਕਰਦਾ, ਤੁਸੀਂ ਜਿੰਮ ਦੀ ਸਟਰੈਂਥ ਟ੍ਰੇਨਿੰਗ ਵੀ ਕਰ ਸਕਦੇ ਹੋ ਤੇ ਤੁਸੀਂ diet ਨੂੰ ਵੀ ਫੋਲੋ ਕਰ ਸਕਦੇ ਹੋ, ਕਿਉਂਕਿ ਜਿਹੜੀ ਮੈਂ diet ਖਾ ਰਿਹਾ ਵਾਂ ਉਹ ਤੁਹਾਡਾ ਬੋਡੀ weight ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ। ਸੋ ਤੁਸੀਂ ਇਸ diet ਤੇ ਵਰਕਆਊਟ ਨੂੰ ਤੁਸੀਂ ਫੋਲੋ ਕਰ ਸਕਦੇ ਹੋ ਤੇ ਤੁਸੀਂ ਬਹੁਤ ਛੇਤੀ ਤੁਸੀਂ ਆਪਣਾ weight ਵੀ ਘਟਾ ਲਓਗੇ ਤੇ ਫਿੱਟ ਵੀ ਹੋ ਜਾਓਗੇ। ਸੋ ਦੋਸਤੋ, ਅੱਜ ਦਾ ਵਲੋਗ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਨਾਈਟ।